ਦਸ਼ਮੇਸ਼ ਪਿਤਾ ਨੇ ਪਿਆਕੇ ਅੰਮ੍ਰਿਤ ਖੰਡੇ ਬਾਟੇ ਦਾ, ਇੱਕ ਵੱਖਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ। ਦਸ਼ਮੇਸ਼ ਪਿਤਾ ਨੇ ਪਿਆਕੇ ਅੰਮ੍ਰਿਤ ਖੰਡੇ ਬਾਟੇ ਦਾ, ਇੱਕ ਵੱਖਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ। ਬਣਾ ਕੇ ਕੌਮ ਸ਼ੇਰਾਂ ਤੇ ਬਲੀਦਾਨੀਆਂ ਦੀ, ਇੱਕ ਵੱਖਰੇ ਰਾਹ ਤੇ ਚੱਲਣਾ ਸਾਨੂੰ ਸਿਖਾ ਦਿੱਤਾ। ਬਣਾ ਕੇ ਕੌਮ ਸ਼ੇਰਾਂ ਤੇ ਬਲੀਦਾਨੀਆਂ ਦੀ, ਇੱਕ ਵੱਖਰੇ ਰਾਹ ਤੇ ਚੱਲਣਾ ਸਾਨੂੰ ਸਿਖਾ ਦਿੱਤਾ। ਦਸ਼ਮੇਸ਼ ਪਿਤਾ ਨੇ ਪਿਆਕੇ ਅੰਮ੍ਰਿਤ ਖੰਡੇ ਬਾਟੇ ਦਾ, ਇੱਕ ਵੱਖਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ। ਇੱਕ ਵੱਖਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ। ਉਹ ਸਦਾ ਅਜੂਨੀ ਕਦੇ ਜੂਨਾਂ ਵਿੱਚ ਆਉਂਦਾ ਨਹੀਂ, ਜਿਹੜਾ ਛਕ ਕੇ ਅੰਮ੍ਰਿਤ Guru Gobind Singh ਨਾਲ ਜੁੜ ਜਾਂਦਾ। ਉਹ ਸਦਾ ਅਜੂਨੀ ਕਦੇ ਜੂਨਾਂ ਵਿੱਚ ਆਉਂਦਾ ਨਹੀਂ, ਜਿਹੜਾ ਛਕ ਕੇ ਅੰਮ੍ਰਿਤ Guru Gobind Singh ਨਾਲ ਜੁੜ ਜਾਂਦਾ। ਦਸ਼ਮੇਸ਼ ਪਿਤਾ ਨੇ ਪਿਆਕੇ ਅੰਮ੍ਰਿਤ ਖੰਡੇ ਬਾਟੇ ਦਾ, ਇੱਕ ਵੱਖਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ। ਰੱਖ ਕੇ ਰਹਿਣੀ ਬਹਿਣੀ ਵਿੱਚ ਜੀਵਨ ਦੇ, ਉਹਦੇ ਹਿਰਦੇ ਘਰ ਵਿੱਚ ਅਮੋਲਕ ਥਾਂ ਮਿਲ ਜਾਂਦਾ। ਰੱਖ ਕੇ ਰਹਿਣੀ ਬਹਿਣੀ ਵਿੱਚ ਜੀਵਨ ਦੇ, ਉਹਦੇ ਹਿਰਦੇ ਘਰ ਵਿੱਚ ਅਮੋਲਕ ਥਾਂ ਮਿਲ ਜਾਂਦਾ। ਦਸ਼ਮੇਸ਼ ਪਿਤਾ ਨੇ ਪਿਆਕੇ ਅੰਮ੍ਰਿਤ ਖੰਡੇ ਬਾਟੇ ਦਾ, ਇੱਕ ਵੱਖਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ। ਪੜ੍ਹ ਜਪ ਜਾਪ ਸਵਈਏ ਚੌਪਈ ਆਨੰਦ ਸਾਹਿਬ ਜੀ, ਨਿਤ ਪੜ੍ਹ ਕੇ ਉਹਦੀ ਗੋਦੀ ਦਾ ਨਿੱਘ ਮਿਲ ਜਾਂਦਾ। ਪੜ੍ਹ ਜਪ ਜਾਪ ਸਵਈਏ ਚੌਪਈ ਆਨੰਦ ਸਾਹਿਬ ਜੀ, ਨਿਤ ਪੜ੍ਹ ਕੇ ਉਹਦੀ ਗੋਦੀ ਦਾ ਨਿੱਘ ਮਿਲ ਜਾਂਦਾ। ਦਸ਼ਮੇਸ਼ ਪਿਤਾ ਨੇ ਪਿਆਕੇ ਅੰਮ੍ਰਿਤ ਖੰਡੇ ਬਾਟੇ ਦਾ, ਇੱਕ ਵੱਖਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ। ਹੁਕਮ ਕਮਾ ਕੇ ਦਸਮ ਪਿਤਾ ਦਾ ਪੰਜਾਂ ਪਿਆਰਿਆਂ ਨੇ, ਦੇ ਕੇ ਸੀਸ ਪੀ ਕੇ ਅੰਮ੍ਰਿਤ ਸਿਰ ਤਾਜ ਦਿੱਤਾ।
ਹੁਕਮ ਕਮਾ ਕੇ ਦਸਮ ਪਿਤਾ ਦਾ ਪੰਜਾਂ ਪਿਆਰਿਆਂ ਨੇ ਦੇ ਕੇ ਸੀਸ ਪੀ ਕੇ ਅੰਮ੍ਰਿਤ ਸਿਰ ਤਾਜ ਦਿੱਤਾ। ਦਸ਼ਮੇਸ਼ ਪਿਤਾ ਨੇ ਪਿਆਕੇ ਅੰਮ੍ਰਿਤ ਖੰਡੇ ਬਾਟੇ ਦਾ ਇੱਕ ਵੱਖਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ। ਉਹਦੇ ਦਰ ਵਰਗਾ ਨਾ ਹੋਰ ਕੋਈ ਦਰ ਮਿਲਣਾ ਏ, ਉਹ ਜਿਹੜਾ ਦੀਨ ਦੁਨੀ ਦਾ ਰਾਖਾ ਬਣ ਕੇ ਆ ਗਿਆ। ਉਹਦੇ ਦਰ ਵਰਗਾ ਨਾ ਹੋਰ ਕੋਈ ਦਰ ਮਿਲਣਾ ਏ, ਜਿਹੜਾ ਦੀਨ ਦੁਨੀ ਦਾ ਰਾਖਾ ਬਣ ਕੇ ਆ ਗਿਆ। ਦਸ਼ਮੇਸ਼ ਪਿਤਾ ਨੇ ਪਿਆਕੇ ਅੰਮ੍ਰਿਤ ਖੰਡੇ ਬਾਟੇ ਦਾ ਇੱਕ ਵੱਖਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ। ਬਣਾ ਕੇ ਕੌਮ ਸ਼ੇਰਾਂ ਤੇ ਬਲੀਦਾਨੀਆਂ ਦੀ ਇੱਕ ਵੱਖਰੇ ਰਾਹ ਤੇ ਚੱਲਣਾ ਸਾਨੂੰ ਸਿਖਾ ਦਿੱਤਾ। ਦਸ਼ਮੇਸ਼ ਪਿਤਾ ਨੇ ਪਿਆਕੇ ਅੰਮ੍ਰਿਤ ਖੰਡੇ ਬਾਟੇ ਦਾ ਇੱਕ ਵੱਖਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ। ਇੱਕ ਵੱਖਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ। ਇੱਕ ਨਿਆਰਾ Khalsa ਪੰਥ ਗੁਰਾਂ ਨੇ ਸਾਜ ਦਿੱਤਾ।